ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਸਾਰੇ ਐਸਪੀਰੈਂਟਸ ਦੀ ਜਿਹੜੇ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਆ, ਕਿਉਂਕਿ ਆਪਣੇ ਚੈਨਲ ਨਾਲ ਟੀਚਿੰਗ ਐਗਜ਼ਾਮ ਤੋਂ ਸੰਬੰਧਿਤ ਸਾਰੇ ਸਾਥੀ ਜੁੜੇ ਹੋਏ ਆ। ਸੋ ਮੇਨਲੀ ਆਪਾਂ ਇਹਨਾਂ ਐਗਜ਼ਾਮਸ ਨੂੰ ਹੀ ਫੋਕਸ ਕਰਕੇ ਚੱਲਾਂਗੇ। ਕਾਫੀ ਸਾਰੇ ਸਾਥੀਆਂ ਦਾ ਜਦੋਂ ਮੈਨੂੰ ਫੋਨ ਆਉਂਦਾ ਜਾਂ ਫਿਰ ਮੈਸੇਜ ਆਉਂਦਾ ਆ, ਕਿਉਂਕਿ ਪਿਛਲੇ 4-5 ਸਾਲਾਂ ਤੋਂ ਮੈਂ ਵੀਡੀਓਜ਼ ਬਣਾ ਰਿਹਾ, ਤੇ ਸਟੂਡੈਂਟ ਦਾ ਇੱਕ ਜਿਹੜਾ ਮੇਜਰ ਕੁਐਸਚਨ ਪੁੱਛਿਆ ਜਾਂਦਾ ਕਿ ਸਰ, ਕਟ ਆਫ ਕਿੰਨੀ ਜਾਊਗੀ ਜੇਕਰ ਅਸੀਂ ਐਗਜ਼ਾਮ ਦੇ ਰਹੇ ਹਾਂ ਮਾਸਟਰ ਕਾਡਰ ਦਾ, ਲੈਕਚਰਰ ਦਾ, ਵੱਖਰੇ ਵੱਖਰੇ ਸਬਜੈਕਟ ਉਹਦੇ ਵਿੱਚ ਆ ਜਾਂਦੇ ਆ। ਸੋ ਸਰ, ਇਹ ਦੱਸੋ ਕਿ ਸਰ, ਇਹਨਾਂ ਦੀ ਕਟ ਆਫ ਕਿੰਨੀ ਜਾਣੀ ਹੈ ਕਿ ਆਪਾਂ ਉਸ ਅਕੋਰਡਿੰਗ ਹੀ ਤਿਆਰੀ ਕਰੀਏ। ਵੈਸੇ ਕਟ ਆਫ ਬਾਰੇ ਪਤਾ ਹੋਣਾ ਕੋਈ ਮਾੜੀ ਗੱਲ ਵੀ ਨਹੀਂ ਹੈਗੀ, ਬਟ ਕਟ ਆਫ ਨੂੰ ਆਧਾਰ ਬਣਾ ਕੇ ਤਿਆਰੀ ਕਰਨਾ ਕਿ ਅਸੀਂ ਨੰਬਰ ਹੀ ਇੰਨੇ ਲੈਣੇ ਆ। ਜੇਕਰ ਮੰਨ ਲਓ ਵੀ ਕਟ ਆਫ ਗਈ ਸੀਗੀ 90, ਤੁਸੀਂ ਸੋਚੋ ਕਿ ਯਾਰ ਚਲੋ 100 ਹੀ ਆ ਜਾਣ, ਆਪਣਾ ਨੰਬਰ ਲੱਗ ਜਾਊਗਾ। ਸੋ ਇੱਥੇ ਆਪਾਂ ਗਲਤੀਆਂ ਕਰਦੇ ਹਾਂ। ਜਦੋਂ ਵੀ ਤੁਸੀਂ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰੋ, PSTET ਹੋ ਗਿਆ, ਮਾਸਟਰ ਕਾਡਰ ਹੋ ਗਿਆ, ਲੈਕਚਰਰ ਹੋ ਗਿਆ, JBT, ETT ਜਾਂ ਫਿਰ ਚੰਡੀਗੜ੍ਹ ਦੇ ਵਿੱਚ ਜਿਹੜਾ JBT ਦਾ ਐਗਜ਼ਾਮ ਹੁੰਦਾ ਆ, ਜਾਂ ਫਿਰ ਦਿੱਲੀ ਦੇ ਵਿੱਚ DSSSB ਦਾ ਐਗਜ਼ਾਮ ਹੁੰਦਾ ਆ, TGT, PGT ਦੀ ਜੇਕਰ ਮੈਂ ਗੱਲ ਕਰਾਂ, ਤਾਂ ਆਪਾਂ ਹਮੇਸ਼ਾ ਕਟ ਆਫ ਨੂੰ ਵੇਖਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਮੈਂ ਤੁਹਾਨੂੰ ਆਲਰੇਡੀ ਕਿਹਾ ਹੋਇਆ ਕਿ ਜਦੋਂ ਤੁਸੀਂ ਇਹਨਾਂ ਗੱਲਾਂ ਬਾਰੇ ਸੋਚੋਗੇ ਤਾਂ ਤੁਹਾਡੀ ਜਿਹੜੀ ਤਿਆਰੀ ਹੈਗੀ ਆ ਬੜੇ ਹੀ ਲਿਮਟਿਡ ਜਿਹੇ ਤਰੀਕੇ ਨਾਲ ਹੋਊਗੀ। ਚਲੋ ਐਗਜ਼ਾਮਪਲ ਲੈਂਦੇ ਹਾਂ ਕਿ ਤੁਸੀਂ PSTET ਪ੍ਰੀਖਿਆ ਦੀ ਤਿਆਰੀ ਕਰਨੀ ਹੈ ਤੇ ਤੁਸੀਂ ਸੋਚੋ ਕਿ ਯਾਰ ਮੇਰੀ ਤਾਂ ਚਲੋ ਕੈਟੇਗਰੀ ਆ ਵੀ ਮੈਂ 82 ਨੰਬਰ ਲੈਣੇ ਆ, ਚਲੋ ਵੀ ਮੈਂ ਤਾਂ ਓਪਨ ਕੈਟੇਗਰੀ ਦੇ ਵਿੱਚ ਹੈਗਾ ਆ, ਜਨਰਲ ਕੈਟੇਗਰੀ ਦਾ ਆ ਤੇ ਮੈਂ 90 ਨੰਬਰ ਲੈਣੇ ਆ। ਜਦੋਂ ਤੁਸੀਂ ਇਹਨਾਂ ਗੱਲਾਂ ਨੂੰ ਸੋਚੋਗੇ ਤਾਂ ਕਿਤੇ ਨਾ ਕਿਤੇ ਜਿਹੜੀ ਤੁਹਾਡੀ ਤਿਆਰੀ ਹੈਗੀ ਆ ਪ੍ਰੋਪਰ ਵਧੀਆ ਤਰੀਕੇ ਨਾਲ ਨਹੀਂ ਹੋਊਗੀ। ਜਦੋਂ ਤੱਕ ਤੁਸੀਂ ਟਾਰਗੇਟ ਇਹ ਨਹੀਂ ਰੱਖ ਕੇ ਚੱਲਦੇ ਕਿ ਯਾਰ ਮੈਂ ਤਾਂ 120 ਟਪਾਉਣੇ ਹੀ ਟਪਾਉਣੇ ਆ, ਕਿਉਂਕਿ ਇਹ ਤਾਂ ਐਲੀਜੀਬਿਲਟੀ ਐਗਜ਼ਾਮ ਹੈ, ਇਹਦੇ ਵਿੱਚ 90 ਨੰਬਰ ਲੈ ਕੇ ਵੀ ਸਰ ਜਾਊਗਾ, ਕਿ ਜੇਕਰ ਆਪਾਂ 90 ਨੰਬਰ ਲੈ ਲੈਂਦੇ ਆ ਤੇ ਆਪਣਾ ਜਿਹੜਾ PSTET ਦਾ ਪੇਪਰ ਹੈ ਪਾਸ ਮੰਨਿਆ ਜਾਊਗਾ। ਜਦੋਂ ਤੁਸੀਂ ਸੋਚ ਲਿਆ ਕਿ ਯਾਰ ਮੈਂ ਤਾਂ ਲੈਣੀ 90 ਹੈ, ਫਿਰ ਉਸ ਅਕੋਰਡਿੰਗ ਤੁਹਾਡੇ ਜਿਹੜੇ ਨੰਬਰ ਹੈਗੇ ਆ ਉਹ ਨਹੀਂ ਆਉਣਗੇ। ਸੋ ਉਹਦੇ ਲਈ ਤੁਹਾਨੂੰ ਆਪਦਾ ਜਿਹੜਾ ਟਾਰਗੇਟ ਹੈਗਾ ਸੀ ਉਹ ਹਾਈਅਰ ਤੇ ਸੈੱਟ ਕਰਨਾ ਹੀ ਪੈਣਾ ਆ, ਵੀ ਤੁਸੀਂ ਇਹ ਸੋਚ ਕੇ ਚੱਲਣਾ ਆ, ਇਹ ਮੰਨ ਕੇ ਚੱਲਣਾ ਆ ਕਿ ਯਾਰ ਮੈਂ ਜਦੋਂ ਤੱਕ 120 ਨੰਬਰ ਨਾ ਟਪਾਵਾਂ ਉਦੋਂ ਤੱਕ ਮੇਰੀ PSTET ਦੀ ਪ੍ਰੀਖਿਆ ਕਲੀਅਰ ਨਹੀਂ ਹੋਣੀ। ਇਸੇ ਤਰ੍ਹਾਂ ਹੀ ਜਦੋਂ ਤੁਸੀਂ ਮਾਸਟਰ ਕਾਡਰ ਦੀ ਗੱਲ ਕਰਦੇ ਹੋ, ਲੈਕਚਰਰ ਦੀ ਗੱਲ ਕਰਦੇ ਹੋ, ਮਾਸਟਰ ਕਾਡਰ ਦੀ ਕਟ ਆਫ ਕਾਫੀ ਵਾਰ ਪੁੱਛੀ ਜਾਂਦੀ ਹੈ ਕਿ ਸਰ, ਇਸ ਐਗਜ਼ਾਮ ਦੀ ਕਟ ਆਫ ਬਾਰੇ ਦੱਸਿਆ ਜਾ ਸਕਦਾ ਕਿ ਇਨ ਫਿਊਚਰ ਜਿਹੜੀਆਂ ਪੋਸਟਾਂ ਆਉਣਗੀਆਂ ਉਹਦੇ ਵਿੱਚ ਕੀ ਕਟ ਆਫ ਜਾਊਗੀ? ਪਹਿਲੀ ਗੱਲ ਤਾਂ ਇਹ ਕਿ ਕੋਈ ਵੀ ਪਰਸਨ ਤੁਹਾਨੂੰ ਕਟ ਆਫ ਬਾਰੇ ਨਹੀਂ ਦੱਸ ਸਕਦਾ ਕਿ ਮੈਰਿਟ ਹਾਈਐਸਟ ਕਿੰਨੀ ਜਾਊਗੀ, ਲੋਵੈਸਟ ਕਿੰਨੀ ਜਾਣੀ ਆ ਜਿਹੜੀ ਕਟ ਆਫ ਹੋਣੀ ਆ, ਕਿਉਂਕਿ ਇਹ ਡਿਪੈਂਡ ਕਰਦਾ ਆ ਕਿ ਜਿਹੜਾ ਤੁਸੀਂ ਪੇਪਰ ਦਿੱਤਾ, ਕੋਈ ਵੀ ਮਾਸਟਰ ਕਾਡਰ ਦਾ ਪੇਪਰ ਹੋ ਗਿਆ ਮੰਨ ਲੈਂਦੇ ਆ, ਤੇ ਕਿੰਨੇ ਸਾਰੇ ਸਾਥੀਆਂ ਨੇ ਉਸ ਪੇਪਰ ਨੂੰ ਦਿੱਤਾ ਐਂਡ ਉਸ ਪੇਪਰ ਦਾ ਜਿਹੜਾ ਡਿਫੀਕਲਟੀ ਲੈਵਲ ਸੀ ਉਹ ਕਿਸ ਤਰ੍ਹਾਂ ਦਾ ਸੀਗਾ। ਇਹ ਸਾਰੀਆਂ ਗੱਲਾਂ ਜਦੋਂ ਆਪਾਂ ਇਨਕਲੂਡ ਕਰਦੇ ਹਾਂ, ਫਿਰ ਜਾ ਕੇ ਤੁਹਾਡੀ ਜਿਹੜੀ ਕੱਟ ਆਫ ਡਿਸਾਈਡ ਹੁੰਦੀ ਹੈ। ਐਂਡ ਹੋ ਸਕਦਾ ਕਾਫੀ ਸਾਰੇ ਸਾਥੀਆਂ ਨੇ ਵੈਸੇ ਹੀ ਪੇਪਰ ਦੇ ਦਿੱਤਾ ਹੋਵੇ ਜਿਹੜੇ ਲੱਗੇ ਹੋਣ, ਸੋ ਇਹਨਾਂ ਰੀਜ਼ਨਸ ਕਰਕੇ ਉਹ ਸਾਥੀ ਬਾਹਰ ਵੀ ਹੋ ਜਾਂਦੇ ਆ। ਸੋ ਇਸ ਕਰਕੇ ਜਿਹੜੀ ਕੱਟ ਆਫ ਹੈਗੀ ਆ ਜੀ, ਉਹ ਘਟਦੀ ਵੱਧਦੀ ਰਹਿੰਦੀ ਆ, ਇਹਦੇ ਬਾਰੇ ਨਹੀਂ ਦੱਸਿਆ ਜਾ ਸਕਦਾ ਹੁੰਦਾ। ਬਟ ਜਿਹੜੀ ਗੱਲ ਤੁਸੀਂ ਧਿਆਨ ਵਿੱਚ ਰੱਖਣੀ ਆ, ਕਿਉਂਕਿ ਜਿਹੜੀ ਮੈਂ ਵੀਡੀਓ ਬਣਾ ਰਿਹਾ, ਕਿਉਂ ਬਣਾ ਰਿਹਾ, ਕਿ ਤੁਹਾਨੂੰ ਇਹਨਾਂ ਗੱਲਾਂ ਦਾ ਪਤਾ ਹੋਵੇ ਕਿ ਜਦੋਂ ਵੀ ਤੁਸੀਂ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰੋ ਤੇ ਤੁਸੀਂ ਟਾਰਗੇਟ ਲੈ ਕੇ ਚੱਲੋ, ਜੇਕਰ 150 ਨੰਬਰ ਦਾ ਪੇਪਰ ਹੋ ਰਿਹਾ ਤੇ ਕਿਉਂਕਿ ਅੱਜ ਕੱਲ੍ਹ ਦੇ ਐਗਜ਼ਾਮਸ ਦੇ ਵਿੱਚ ਨਾ ਜਿਹੜੀ ਕੱਟ ਆਫ ਹੈਗੀ ਆ ਕਾਫੀ ਹਾਇਰ ਜਾ ਰਹੀ ਆ, ਪਿਛਲੇ ਮਾਸਟਰ ਕਾਡਰ ਐਗਜ਼ਾਮ ਦੀ ਜੇਕਰ ਮੈਂ ਗੱਲ ਕਰਾਂ। ਸੋ ਤੁਸੀਂ ਜਿਵੇਂ ਕਿ SST ਦਾ ਐਗਜ਼ਾਮ ਹੈਗਾ ਆ, SST ਦੇ ਐਗਜ਼ਾਮ ਦੇ ਵਿੱਚ ਮੈਂ ਸੁਣਿਆ ਪਿਛਲੇ ਵਾਰ 150 150 ਨੰਬਰ ਵੀ ਕਾਫੀ ਸਾਰੇ ਸਾਥੀਆਂ ਨੇ ਲਏ ਸੀ। ਸੋ ਤੁਹਾਨੂੰ ਟਾਰਗੇਟ ਬਿਲਕੁਲ ਇਹ ਲੈ ਕੇ ਹੀ ਚੱਲਣਾ ਪੈਣਾ ਆ ਕਿ ਅਸੀਂ 150 ਦੇ ਵਿੱਚੋਂ 150 ਨੰਬਰ ਲਈਏ। ਜਦੋਂ ਤੁਸੀਂ ਡਿਸਾਈਡ ਕਰ ਲਈ ਕੱਟ ਆਫ ਕਿ ਯਾਰ ਅਸੀਂ ਇੰਨੇ ਕੁ ਨੰਬਰ ਲੈ ਲਈਏ ਤੇ ਸਾਡਾ ਨੰਬਰ ਲੱਗ ਜਾਊਗਾ, ਉੱਥੇ ਤੁਸੀਂ ਬਹੁਤ ਜ਼ਿਆਦਾ ਗਲਤ ਹੈਗੇ ਹੋ। ਇੱਕ ਤੁਸੀਂ ਕੋਟ ਵੀ ਜ਼ਰੂਰ ਪੜ੍ਹਿਆ ਹੋਊਗਾ, ਦੋ ਤਿੰਨ ਲਾਈਨਾਂ ਹੈਗੀਆਂ ਕਿ ਆਪਾਂ ਨਾ ਜਦੋਂ ਮਨ ਵਿੱਚ ਆਪਾਂ ਮਨ ਬਣਾ ਲਿਆ ਵੀ ਕਿਸੇ ਚੀਜ਼ ਨੂੰ ਮਤਲਬ ਕਰ ਲਿਆ ਕਿ ਹਾਂ ਵੀ ਇਹ ਕੰਮ ਅਸੀਂ ਕਰਨਾ ਹੀ ਕਰਨਾ ਆ, ਮਨ ਬਣਾ ਲਿਆ ਕਿਸੇ ਚੀਜ਼ ਨੂੰ ਕਰਨ ਦਾ, ਤੇ ਅੱਧੀ ਜੰਗ ਤੁਸੀਂ ਉਦੋਂ ਹੀ ਜਿੱਤ ਜਾਂਦੇ ਹੋ। ਸੋ ਬਿਲਕੁਲ ਜੇ ਤੁਸੀਂ ਮਨ ਬਣਾ ਲਿਆ ਕਿ ਯਾਰ ਕੱਟ ਆਫ ਨੂੰ ਛੱਡੋ, ਕੱਟ ਆਫ ਨਾਲ ਤੁਸੀਂ ਅੰਦਾਜ਼ਾ ਜ਼ਰੂਰ ਲਗਾ ਸਕਦੇ ਹੋ ਕਿ ਚਲੋ ਠੀਕ ਆ ਯਾਰ, ਪਿਛਲੀ ਵਾਰ ਇੰਨੀ ਗਈ ਸੀ, ਉਸ ਤੋਂ ਪਿਛਲੀ ਵਾਰ ਇੰਨੀ ਗਈ ਸੀ, ਉਸ ਤੋਂ ਪਹਿਲਾਂ ਇੰਨੀ ਗਈ ਸੀ, ਕਿਉਂਕਿ ਦਿਨੋਂ ਦਿਨ ਜਿਹੜੀ ਕੱਟ ਆਫ ਹੈਗੀ ਆ ਜੀ ਉਹ ਤਾਂ ਵੱਧਦੀ ਹੀ ਰਹਿੰਦੀ ਆ। ਬਾਕੀ ਡਿਪੈਂਡ ਕਰਦਾ ਐਗਜ਼ਾਮ ਦਾ ਡਿਫੀਕਲਟੀ ਲੈਵਲ ਕੀ ਹੈ। ਸੋ ਤੁਸੀਂ ਆਪ ਦਾ ਜਿਹੜਾ ਗੋਲ ਹੈਗਾ ਜੀ ਉਹਨੂੰ ਤੁਸੀਂ ਹਾਇਰ ਰੱਖੋ ਤਾਂ ਜੋ ਤੁਹਾਡੀ ਤਿਆਰੀ ਹੈਗੀ ਆ ਜੀ ਉਹ ਵਧੀਆ ਤਰੀਕੇ ਨਾਲ ਹੋਵੇ ਤੇ ਤੁਸੀਂ ਵਧੀਆ ਅਟੈਂਪਟ ਕਰੋ ਆਪਦੇ ਐਗਜ਼ਾਮ ਦੇ ਵਿੱਚ। ਉਮੀਦ ਤਾਂ ਮੈਂ ਇਹੀ ਕਰੂੰਗਾ ਕਿ ਜਿਹੜੀ ਇਹ ਵੀਡੀਓ ਹੈਗੀ ਆ ਕਾਫੀ ਸਾਰੇ ਸਾਥੀਆਂ ਨੂੰ ਮੋਟੀਵੇਸ਼ਨਲ ਵੀ ਲੱਗੂਗੀ ਐਂਡ ਯੂਜ਼ਫੁਲ ਵੀ ਲੱਗੂਗੀ। ਬਾਕੀ ਆਪਣਾ ਜਿਹੜਾ YouTube channel ਹੈਗਾ Doorstep Education Point, ਇੱਥੇ ਆਪਾਂ ਟੀਚਿੰਗ ਐਗਜ਼ਾਮ ਤੋਂ ਸੰਬੰਧਿਤ ਜਾਂ ਫਿਰ ਕੋਈ ਵੀ ਗਵਰਨਮੈਂਟ ਐਗਜ਼ਾਮ ਤੋਂ ਸੰਬੰਧਿਤ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਆ ਤੇ ਆਪਾਂ ਇਸ ਚੈਨਲ ਤੇ ਫ੍ਰੀ ਆਫ ਕਾਸਟ ਸਾਰੀ ਇਨਫੋਰਮੇਸ਼ਨ ਪ੍ਰੋਵਾਈਡ ਕਰਾਉਣੀ ਆ। ਬਾਕੀ ਆਪਣਾ ਇੱਕ ਟੈਲੀਗ੍ਰਾਮ ਚੈਨਲ ਵੀ ਹੈਗਾ ਆ, ਜਦੋਂ ਕੋਈ ਛੋਟੀ ਮੋਟੀ ਨੋਟੀਫਿਕੇਸ਼ਨ ਹੋਵੇ ਜਿਹਦੀ ਮੈਂ ਵੀਡੀਓਜ਼ ਨਹੀਂ ਬਣਾ ਸਕਦਾ, ਉਹ ਸਾਰੀਆਂ ਵੀਡੀਓਜ਼ ਆਪਣੇ ਟੈਲੀਗ੍ਰਾਮ ਚੈਨਲ ਤੇ ਜਿਹੜੀ PDF ਹੁੰਦੀ ਆ ਜਾਂ ਫਿਰ ਕੋਈ ਵੀ ਲੈਟਰ ਆਉਂਦੀ ਆ ਸਰਕਾਰ ਵੱਲੋਂ, ਆਪਾਂ ਉੱਥੇ ਸ਼ੇਅਰ ਕਰ ਦਿੰਨੇ ਆ। ਐਂਡ ਆਪਣੇ ਟੈਲੀਗ੍ਰਾਮ ਚੈਨਲ ਦਾ ਨੇਮ ਹੈਗਾ ਜੀ Doorstep Education Point. ਬਾਕੀ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਉਹਦਾ ਲਿੰਕ ਵੀ ਮਿਲ ਜਾਣਾ ਹੈ। ਐਂਡ ਇਸ ਦੇ ਨਾਲ ਹੀ ਦਿਓ ਇਜਾਜ਼ਤ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ subscribe. Thank you so much for watching. God bless you all.